ਬਣਨਾ ਪੈਣਾ ਹੈ। ਸੋਢੀ ਸੁਲਤਾਨ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਉਹਨਾਂ ਦੀ ਜ਼ਿੰਦਗੀ ਬਹੁਤ ਰਹਿਮਤਾਂ ਬਖਸ਼ਿਸ਼ਾਂ ਨਾਲ ਭਰੀ ਹੋਈ ਹੈ ਤੇ ਬਹੁਤ ਸੰਘਰਸ਼ਮਈ ਵੀ ਹੈ। ਜਦੋਂ ਆਪਾਂ ਚੌਥੇ ਪਾਤਸ਼ਾਹ ਦੇ ਜੀਵਨ ਨੂੰ ਵਿਚਾਰਦੇ ਹਾਂ, ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ, ਉਹਨਾਂ ਨੇ ਬਹੁਤ ਸੰਘਰਸ਼ ਵੀ ਕੀਤਾ, ਗਰੀਬੀ ਨਾਲ ਲੜੇ, ਲੋਕਾਂ ਦੇ ਨਾਲ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਅੰਦਰੋਂ ਮਜ਼ਬੂਤ ਕੀਤਾ, ਹਾਲਾਤਾਂ ਦੇ ਨਾਲ ਲੜਾਈ ਕੀਤੀ। ਨਿੱਕੀ ਉਮਰ ਦੇ ਵਿੱਚ ਸਿਰ ਦੇ ਉੱਪਰ ਛਾਬੜੀ ਚੁੱਕੀ, ਘੁੰਗਣੀਆਂ ਵੇਚੀਆਂ, ਆਪਣਾ ਤੇ ਆਪਣੀ ਨਾਨੀ ਮਾਂ ਦਾ ਸਹਾਰਾ ਵੀ ਬਣੇ। ਇਹ ਵੀ ਉਦੋਂ ਜਦੋਂ ਲਾਹੌਰ ਦੀ ਧਰਤੀ ਤੇ ਹੋਰ ਵੀ ਬਹੁਤ ਪਰਿਵਾਰ ਨੇ, ਉਹਨਾਂ ਦੇ ਪਰਿਵਾਰ, ਉਹਨਾਂ ਦੀ ਕੁੱਲ ਸੋਢੀ ਪਰਿਵਾਰ ਵਿੱਚੋਂ, ਪਰ ਕਿਸੇ ਨੇ ਬਾਂਹ ਨਾ ਫੜੀ। ਆਖਰ ਨੂੰ ਗੁਰੂ ਨਾਨਕ ਦੇ ਘਰ ਨੇ ਬਾਂਹ ਫੜੀ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੀ ਸ਼ਰਨ ਚ ਲੈ ਆਉਂਦੇ ਆ ਤੇ ਗੁਰੂ ਕਿਰਪਾ ਕਰਦੇ ਨੇ, ਸਾਧ ਸੰਗਤ ਸੇਵਾ ਵਿੱਚ ਲਾ ਦਿੰਦੇ ਆ। ਹੁਣ ਦੇਖੋ, ਇੱਛਾਵਾਂ ਸਾਡੀਆਂ ਵੀ ਹੁੰਦੀਆਂ ਨੇ, ਇੱਛਾ ਗੁਰੂ ਨਾਨਕ ਦੇ ਘਰ 'ਚ ਸੇਵਾ ਕਰਨ ਵਾਲੇ ਇੱਕ ਸਿੱਖ ਦੀ, ਇੱਕ ਸੇਵਕ ਦੀ ਵੀ ਹੋ ਸਕਦੀ ਹੈ। ਮਹਾਰਾਜ ਕਹਿੰਦੇ ਨੇ, ਅੱਜ ਜੋ ਬਚਨ ਹੈ ਨਾ ਚੌਥੇ ਪਾਤਸ਼ਾਹ ਦਾ, ਇੱਛਾ ਪੂਰਕ ਸਰਬ ਸੁਖ ਦਾਤਾ। ਹੁਣ ਜੇ ਇਹ ਗੱਲ ਗੁਰੂ ਸਾਹਿਬ ਨੇ ਕਹੀ ਹੈ, ਇਸ ਦਾ ਅਰਥ ਹੈ ਵੀ ਇਹਦਾ ਕੋਈ ਅਰਥ ਬਣਦਾ ਹੈ, ਕੋਈ ਗੱਲ ਹੈ, ਇੱਛਾ ਪੂਰੀ ਹੋ ਸਕਦੀ ਹੈ, ਪਰ ਉਹਦੇ ਵਿੱਚ ਕੁਝ ਕੰਡੀਸ਼ਨਸ ਹੁੰਦੀਆਂ ਨੇ, ਉਹ ਵੀ ਨਾਲ ਸਾਨੂੰ ਸਮਝਣੀਆਂ ਪੈਣੀਆਂ। ਹੁਣ ਇੱਛਾ ਤੇ ਵੀ ਉੱਠ ਸਕਦੀ ਹੈ, ਸ਼ਰਾਬੀ ਬੰਦਾ ਕਹੇ ਵੀ ਰੱਬਾ ਮੈਨੂੰ ਇੰਨੀ ਸ਼ਰਾਬ ਦੇ ਦੇ, ਬਸ ਦਿਨੇ ਰਾਤੀ ਚੌਵੀ ਘੰਟੇ ਮੈਂ ਹਰ ਵੇਲੇ ਬਸ ਸ਼ਰਾਬ ਨਾਲ ਰੱਜਿਆ ਰਹਾਂ, ਮੈਨੂੰ ਵਿਹਲੇ ਪਏ ਨੂੰ ਮਿਲੀ ਜਾਵੇ। ਹੁਣ ਇਹ ਇੱਛਾ ਪੂਰੀ ਕਰਕੇ ਤੈਨੂੰ ਮਾਰਨ ਵਾਲੀ ਗੱਲ ਹੋਏਗੀ। ਇੱਛਾ ਕਿਹੜੀ ਹੈ, ਇੱਛਾ ਨਾਲ ਕਿੰਨਾ ਭਲਾ ਹੋਣਾ ਹੈ, ਕਿਸੇ ਦਾ ਨੁਕਸਾਨ ਤੇ ਨਹੀਂ ਹੋ ਰਿਹਾ, ਕਿਸੇ ਦੇ ਲਈ ਦੁਖਦਾਈ ਤੇ ਨਹੀਂ ਬਣ ਰਹੀ, ਤੇਰੇ ਲਈ ਵੀ ਬੰਦੇ ਇੱਛਾ ਦੁਖਦਾਈ ਨਾ ਬਣ ਜਾਏ, ਗੁਰੂ ਨੇ ਤੇ ਵੀ ਧਿਆਨ ਰੱਖਣਾ ਹੈ। ਇਹਦਾ ਅਰਥ ਇਹ ਨਹੀਂ ਹੁੰਦਾ ਵੀ ਜੋ ਮਨ ਚ ਆ ਗਿਆ ਉਹ ਮਿਲੀ ਜਾਏ। ਹਾਲਾਂਕਿ ਗੁਰੂ ਦੇ ਬਚਨ ਹੈ, ਜੋ ਮੰਗਿਆ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਪਰ ਉਹਦਾ ਅਰਥ ਹੈ ਵੀ ਉਹ ਮੰਗ ਜਿਹੜੀ ਤੇਰੇ ਭਲੇ ਵਾਸਤੇ ਹੈ, ਗੁਰੂ ਜ਼ਰੂਰ ਪੂਰੀ ਕਰਦਾ ਹੈ। ਹੁਣ ਚੌਥੇ ਪਾਤਸ਼ਾਹ ਦੇ ਮਨ ਦੀ ਇੱਛਾ ਕੀ ਹੋ ਸਕਦੀ ਹੈ, ਸੋਚ ਕੇ ਵੇਖੋ। ਇੱਕ ਨਿੱਕੀ ਉਮਰ ਦਾ ਬਾਲ, ਆਪਾਂ ਸੰਸਾਰੀ ਤੌਰ ਤੇ ਗੱਲ ਕਰੀਏ ਨਾ, ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨਿੱਕੀ ਉਮਰ ਦੇ ਵਿੱਚ ਨੇ, ਜੇਠਾ ਨਾਮ ਹੈ, ਸਿਰ ਦੇ ਉੱਪਰ ਘੁੰਗਣੀਆਂ ਵੇਚਣ ਵਾਲੀ ਛਾਬੜੀ ਚੁੱਕੀ ਹੈ, ਗਲੀ ਗਲੀ 'ਚ ਹੋਕਾ ਦਿੰਦੇ ਫਿਰ ਰਹੇ ਨੇ। ਉਸ ਟਾਈਮ ਇੱਕ ਬਾਲ ਦੀ ਇੱਛਾ ਕੀ ਹੋ ਸਕਦੀ ਹੈ, ਰੱਬਾ ਕਿਰਪਾ ਕਰ ਮੈਨੂੰ ਵੀ ਕਿਤੇ ਘਰ ਬੈਠੇ ਨੂੰ ਰੋਟੀ ਮਿਲ ਜਾਏ, ਮੇਰੇ ਵੀ ਸਿਰ ਤੇ ਕੋਈ ਸਹਾਰਾ ਆ ਜਾਏ, ਕੋਈ ਹੱਥ ਰੱਖ ਦੇ, ਕੋਈ ਮੈਨੂੰ ਵਿੱਦਿਆ ਦੇ ਦੋ ਅੱਖਰ ਪੜ੍ਹਾ ਦੇ, ਕੋਈ ਮੈਨੂੰ ਮਾਂ-ਬਾਪ ਬਣ ਕੇ ਮੇਰਾ ਸਹਾਰਾ ਨਿੱਤਰ। ਇਹ ਇੱਛਾ ਹੋਣੀ ਹੈ, ਇਹ ਤੋਂ ਵੱਧ ਕੀ ਹੋਣੀ ਹੈ? ਬੱਚੇ ਦੀ ਕੀ ਇੱਛਾ ਹੋ ਸਕਦੀ ਹੈ? ਅਰੇ ਕਿਰਪਾ ਹੋਈ ਮਹਾਰਾਜ ਤੇ, ਤੇ ਇਹ ਸਹਾਰਾ ਬਣ ਗਏ ਗੁਰੂ ਅਮਰਦਾਸ ਮਹਾਰਾਜ, ਇੱਛਾ ਪੂਰੀ ਹੋਈ। ਫਿਰ ਹੁਣ ਉਹ ਤੋਂ ਬਾਅਦ ਉਹ ਇੱਛਾ ਵੀ ਪੂਰੀ ਹੋਈ ਜਿਹੜੀ ਉਹਨਾਂ ਨੇ ਕਦੇ ਸੋਚੀ ਵੀ ਨਹੀਂ ਹੋਣੀ। ਦੇਖੋ, ਇੱਛਾ ਤੇ ਇੱਕ ਤੇ ਹੁੰਦੀ ਹੈ ਇੱਛਾ ਪੂਰਤੀ, ਜਿਹੜੀ ਇੱਛਾ ਉਪਜੀ ਹੈ।
ਮਹਾਰਾਜ ਤੇ ਇੱਥੋਂ ਤੱਕ ਕਹਿੰਦੇ ਆ, ਬੰਦਿਆ ਤੂੰ ਜੇ ਰੱਬ ਦੇ ਨਾਮ ਨਾਲ ਪਿਆਰ ਕਰੇ, ਗੁਰੂ ਗੁਰੂ ਜਪੇ ਨਾ, ਉਹ ਵੀ ਮਾਲਕ ਮਿਹਰਾਂ ਕਰਦਾ। ਜੇ ਤੇਰੇ ਮਨ ਦੇ ਵਿੱਚ ਜਿਹੜੇ ਕਾਜ ਆਏ ਨਹੀਂ ਹੁੰਦੇ, ਤੂੰ ਸੋਚਿਆ ਨਹੀਂ ਹੁੰਦਾ, ਉਹ ਦਾਤ ਵੀ ਮਿਲ ਜਾਂਦੀ ਹੈ। ਇਹ ਹੋਰ ਵੀ ਵੱਡੀ ਗੱਲ ਹੈ। ਮਹਾਰਾਜ ਨੇ ਅੱਜ ਕਿਰਪਾ ਕੀਤੀ ਚੌਥੇ ਪਾਤਸ਼ਾਹ ਸੋਢੀ ਸੁਲਤਾਨ। ਹੁਣ ਦੇਖੋ ਸਾਧ ਸੰਗਤ, ਜਿਸ ਵਕਤ ਚੌਥੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਗੁਰੂ ਅਮਰਦਾਸ ਜੀ ਦੀ ਸ਼ਰਨ ਚ ਗਏ, ਨਿੱਕੀ ਜਿਹੀ ਉਮਰ ਹੈ, ਉਸ ਟਾਈਮ ਉਹਨਾਂ ਨੇ ਸੋਚਿਆ ਹੋਵੇਗਾ ਵੀ ਮੈਂ ਇਸ ਘਰ ਦਾ ਮਾਲਕ ਚੌਥਾ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਬਣਾਂਗਾ। ਸੋਚਿਆ ਹੋਣਾ? ਸੋਚਿਆ ਵੀ ਨਹੀਂ, ਚੇਤੇ 'ਚ ਵੀ ਨਹੀਂ ਆਇਆ ਹੋਣਾ, ਸੁਪਨਾ ਵੀ ਨਹੀਂ ਆਇਆ ਹੋਣਾ, ਇੱਕ ਖਿਆਲ ਤੱਕ ਵੀ ਨਹੀਂ ਆਇਆ ਹੋਣਾ। ਪਰ ਗੁਰੂ ਨਾਨਕ ਦੇ ਘਰ ਦੀ ਕਿਰਪਾ ਕਿੱਥੇ ਲੈ ਗਈ? ਬਖਸ਼ਿਸ਼ ਬੜੀ ਵੱਡੀ ਚੀਜ਼ ਹੈ ਸਾਧ ਸੰਗਤ। ਅਕਬਰ ਬਾਦਸ਼ਾਹ ਆਇਆ, ਖਤਮ ਹੋ ਗਿਆ, ਚਲਾ ਗਿਆ, ਮਿਟ ਗਿਆ ਨਾਮ ਦੁਨੀਆ ਤੋਂ। ਨਾ ਉਹਦਾ ਕੋਈ ਅੱਜ ਸਥਾਨ ਹੈ, ਨਾ ਕੋਈ ਨਾਮ ਹੈ। ਹਾਂ, ਇੰਨਾ ਕੁ ਚਲੋ ਮਾੜਾ ਮੋਟਾ ਕਹਿੰਦੇ ਵੀ ਅਕਬਰ ਬੰਦਾ ਵਧੀਆ ਸੀ ਬਸ। ਉਹਦੀ ਕੋਈ ਪੂਜਾ ਪ੍ਰਤਿਸ਼ਠਾ ਹੁੰਦੀ ਵੇਖੀ ਆਪਾਂ? ਉਹ ਤੋਂ ਬਾਅਦ ਜਹਾਂਗੀਰ ਆ ਗਿਆ, ਉਹਦਾ ਕੋਈ ਮਾਣ ਸਨਮਾਨ ਨਾਮ ਵੇਖਿਆ, ਉਹਦੇ ਕੋਈ ਸਥਾਨ ਵੇਖੇ? ਚੌਥੇ ਪਾਤਸ਼ਾਹ ਉਹ ਨੇ ਜਿਹੜੇ ਬਾਦਸ਼ਾਹ ਨਹੀਂ, ਇੱਕ ਆਮ ਸੰਸਾਰੀ ਜੀਵ ਨੇ, ਆਮ ਲੋਕਾਂ ਵਾਂਗ, ਆਮ ਬੱਚਿਆਂ ਵਾਂਗ ਵਿਚਰਦੇ ਨੇ। ਪਰ ਜਦੋਂ ਕਿਰਪਾ ਹੋ ਗਈ, ਅੱਜ ਦੁਨੀਆ 'ਚ ਅੱਜ ਤੱਕ ਪੂਜੇ ਜਾ ਰਹੇ ਨੇ, ਰਹਿੰਦੀ ਦੁਨੀਆ ਤੱਕ ਪੂਜੇ ਜਾਣਗੇ। ਆਖੋ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ, ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਕਿਰਪਾ ਗੁਰੂ ਨਾਨਕ ਦੇ ਘਰ ਦੀ। ਚੌਥੇ ਪਾਤਸ਼ਾਹ ਕਿਸੇ ਸਕੂਲ 'ਚ ਨਹੀਂ ਗਏ, ਕਿਸੇ ਸੰਗੀਤ ਉਸਤਾਦ ਕੋਲੋਂ ਉਹਨਾਂ ਨੇ ਸੰਗੀਤ ਦੀ ਵਿੱਦਿਆ ਨਹੀਂ ਲਈ, ਕੋਈ ਰਿਕਾਰਡ ਨਹੀਂ ਉਹਨਾਂ ਦੀ ਜ਼ਿੰਦਗੀ ਦਾ ਵੀ ਕਿਹੜੇ ਉਸਤਾਦ ਤੋਂ ਪੜ੍ਹੇ, ਕਿਹੜੇ ਸਕੂਲੇ ਗਏ, ਕਿੱਥੋਂ ਵਿੱਦਿਆ ਲਈ, ਕਿੱਥੋਂ ਸੰਗੀਤ ਸਿੱਖਿਆ। ਤੀਹ ਰਾਗਾਂ ਦੇ ਵਿੱਚ ਚੌਥੇ ਪਾਤਸ਼ਾਹ ਦੇ ਛੇ ਸੌ ਸੱਤਰ ਅੱਸੀ ਦੇ ਕਰੀਬ ਸ਼ਬਦ ਨੇ। ਤੀਹ ਰਾਗਾਂ ਦੇ ਵਿੱਚ ਇੱਕ ਰਾਗ ਸਿੱਖਣਾ ਹੋਵੇ ਨਾ, ਜਿਹੜੇ ਸੰਗੀਤ ਜਾਣਦੇ ਤੁਹਾਡੇ ਚੋਂ ਕਦੀ ਸੰਗੀਤ ਉਸਤਾਦ ਨੂੰ ਪੁੱਛਿਓ, ਉਹ ਕਹਿੰਦੇ ਜੀ ਘੱਟੋ ਘੱਟ ਛੇ ਮਹੀਨੇ ਅੱਠ ਮਹੀਨੇ ਦਾ ਰਿਆਜ਼ ਚਾਹੀਦਾ ਇੱਕ ਰਾਗ ਸਿੱਖਣ ਵਾਸਤੇ। ਇੰਨੀ ਮਿਹਨਤ ਹੈ, ਤਪੱਸਿਆ ਲੱਗਦੀ ਬੜੀ ਵੱਡੀ। ਸੰਗੀਤ ਸਿੱਖਣਾ ਕੋਈ ਸੌਖੀ ਗੱਲ ਥੋੜ੍ਹੀ ਹੈ। ਤੀਹ ਰਾਗਾਂ 'ਚ ਬਾਣੀ ਹੈ, ਛੇ ਸੌ ਅੱਸੀ ਸ਼ਬਦ ਨੇ, ਔਰ ਠੇਠ ਪੰਜਾਬੀ ਬੋਲੀ, ਔਰ ਵੱਡੀ ਗੱਲ ਬਹੁਤ ਨਿਮਰਤਾ ਵਾਲੇ ਸ਼ਬਦ ਹੈ ਸਾਰਿਆਂ 'ਚ, ਬਹੁਤ ਬੜੇ ਭਾਵਨਾ ਦੇ ਸ਼ਬਦ। ਆਪਾਂ ਪੜ੍ਹਦੇ ਹਾਂ ਨਾ ਰਾਗ ਗੂਜਰੀ ਮਹੱਲਾ ਚੌਥਾ, ਹਰ ਕੇ ਜਾਣਾ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸ਼ਰਣਾਈ ਕਰਦਾ ਹੈ ਨਾਮ ਪ੍ਰਗਾਸ। ਕਹਿੰਦੇ ਮਹਾਰਾਜ ਹੇ ਸੱਚੇ ਪਾਤਸ਼ਾਹ, ਮੈਂ ਤੇਰੇ ਦਰ ਦਾ ਕੀੜਾ ਹਾਂ, ਕਿਰਮ ਹਾਂ, ਮੰਗਤਾ ਹਾਂ। ਇੰਨੀ ਨਿਮਰਤਾ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਉੱਥੇ ਫਿਰ ਕਹਿੰਦੇ ਮੈਂ ਤੇ ਕੀੜਾ, ਗੁਰੂ ਨੇ ਮੈਨੂੰ ਥਾਪਿਆ, ਆਪਣਾ ਬਣਾ ਲਿਆ, ਮੇਰੇ ਤੇ ਕਿਰਪਾ ਕੀਤੀ ਹੈ। ਇਹ ਨਿਮਰ ਭਾਵ ਸੀ ਨਾ ਜਿਹੜਾ ਉਹਨਾਂ ਦਾ, ਉਹਨਾਂ ਦੇ ਹਿਰਦੇ ਦੀ ਅਨੁਭਵ ਪ੍ਰਕਾਸ਼ ਹੈ, ਹਿਰਦੇ 'ਚ ਸ਼ਬਦ ਦੀ ਰੌਸ਼ਨੀ ਹੈ, ਪ੍ਰਕਾਸ਼ ਸੀ, ਸਮਝ ਸੀ, ਕਿਰਪਾ ਸੀ, ਇਹੀ ਉਹਨਾਂ ਨੂੰ ਇੰਨਾ ਉੱਚਾ ਲੈ ਗਈ। ਆਪਸ ਕੋ ਜੋ ਜਾਣੈ ਨੀਚਾ ਸੋ ਗਨੀਐ ਸਭ ਤੇ ਉੱਚਾ। ਅੱਜ ਕਿੱਥੇ ਪਹੁੰਚ ਗਏ? ਅੱਜ ਉੱਥੇ ਪਹੁੰਚ ਗਏ ਜਿੱਥੇ ਦੁਨੀਆ ਦਾ ਵੱਡੇ ਤੋਂ ਵੱਡਾ ਰਾਜਾ, ਮਹਾਰਾਜਾ, ਸੀ ਐਮ, ਪੀ ਐਮ ਉਹਨਾਂ ਦੇ ਚਰਨਾਂ 'ਚ ਮੱਥਾ ਟੇਕਣਾ ਆਪਣੇ ਸੁਭਾਗ ਸਮਝਦਾ ਹੈ। ਇਹ ਹੈ ਗੁਰੂ ਨਾਨਕ ਦੇ ਘਰ ਦੀ ਕਿਰਪਾ।
ਕਿਰਪਾ ਦੇ ਪਾਤਰ ਬਣੀਏ। ਸਾਡੇ ਤੇ ਵੀ ਹੋ ਸਕਦੀ ਹੈ, ਮੰਗਣੀ ਪੈਣੀ ਹੈ। ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਏਹੋ। ਤੇ ਚੌਥੇ ਪਾਤਸ਼ਾਹ ਕਹਿਣ ਲੱਗੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਹਰੀ ਤੇ ਵਿਸ਼ਰਾਮ ਲਾਉਣਾ ਹਰ ਸ਼ਬਦ ਤੇ। ਕਹਿੰਦੇ ਜੋ ਅਕਾਲ ਪੁਰਖ ਵਾਹਿਗੁਰੂ ਹੈ, ਉਹ ਸਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰਦਾ ਹੈ।